ਜਿਹੜਾ ਕਾਮ ਵਾਸ਼ਨਾ ਦੇ ਨਾਲ ਗ੍ਰਸਤ ਹੋਏਗਾ। ਇਹ ਵੀ ਚੀਜ਼ ਬਾਣੀ ਦੇ ਵਿੱਚ ਸਾਨੂੰ ਹੌਲੀ ਹੌਲੀ ਤਿਆਗਣ ਦੇ ਲਈ ਕਿਹਾ ਹੋਇਆ। ਇਹ ਪੰਕਤੀ ਵਿੱਚ ਬੜਾ ਕਲੀਅਰ ਲਿਖਿਆ ਹੋਇਆ, ਪੜ੍ਹ ਲੈਣਾ 526 ਅੰਗ ਦੇ ਉੱਪਰ। ਇਸ ਕਰਕੇ ਇਹ ਵੀ ਚੀਜ਼ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਜਿਉਂਦੇ ਜੀ ਨਿਰਲੇਪ ਹੋਵਾਂਗੇ। ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੈਂ ਕਮਲ ਅਲੇਪ। ਜਿਵੇਂ ਅਸੀਂ ਜਿਉਂਦੇ ਜੀ, ਬਾਣੀ ਵਿੱਚ ਲਿਖਿਆ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਜੇ ਅਸੀਂ ਜਿਉਂਦੇ ਜੀ ਆਪਾਂ ਦੂਸਰੇ ਨੂੰ, ਆਪਣੇ ਤੋਂ ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਧੀ ਤੇ ਵੱਡੀ ਨੂੰ ਮਾਂ ਦੇ ਰੂਪ ਦੇ ਵਿੱਚ ਵੇਖਾਂਗੇ, ਫਿਰ ਇਹ ਚੀਜ਼ ਨਹੀਂ ਬਣੇਗੀ। ਤੇ ਜੇ ਇਨਸਾਨ ਹਰ ਵੇਲੇ ਕਿਸੇ ਦੀ ਧੀ ਭੈਣ ਨੂੰ ਜਾਂ ਕੋਈ ਔਰਤ ਵੀ ਕਿਸੇ ਮਰਦ ਨੂੰ ਗਲਤ ਨਿਗਾਹ ਦੇ ਨਾਲ ਦੇਖਦੀ ਹੈ, ਇਹ ਵਾਸ਼ਨਾ ਦੀ ਸ਼ਿਕਾਰ ਹੋ ਜਾਣਾ ਦੋਨਾਂ ਨੇ। ਤੇ ਫਿਰ ਮਹਾਰਾਜ ਜੀ ਨੇ ਲਿਖਿਆ ਬਾਣੀ ਵਿੱਚ, ਵੇਸਵਾ ਜੋਨ ਵਲ ਵਲ ਔਤਰੈ। ਵੇਸਵਾ ਦਾ ਸਾਨੂੰ ਪਤਾ ਹੀ ਹੈ। ਸੋ ਐਦਾਂ ਦੀਆਂ ਜੂਨਾਂ ਦੇ ਵਿੱਚ ਉਸ ਨੂੰ ਲੇਖਾ ਦੇਣ ਲਈ ਆਉਣਾ ਪੈ ਸਕਦਾ ਹੈ। ਜਾਂ ਇੱਥੇ ਇੱਕ ਹੋਰ ਮੈਂ ਗੱਲ ਵਿਚਾਰ ਰੱਖ ਦਿਆਂ, ਇਹ ਇੱਕ ਬਿਰਤੀ ਵੀ ਹੈ। ਜੋ ਇਹ ਜੂਨਾਂ ਦੀ ਗੱਲ ਕੀਤੀ ਹੈ, ਇੱਕ ਬਿਰਤੀ ਦੇ ਰੂਪ ਦੇ ਵਿੱਚ, ਇੱਕ ਵਿਚਾਰ ਦੇ ਰੂਪ ਦੇ ਵਿੱਚ ਵੀ ਇਹ ਜੂਨਾਂ ਸਾਨੂੰ ਜਿਉਂਦੇ ਜੀ ਭੁਗਤਣੀਆਂ ਪੈ ਸਕਦੀਆਂ ਹਨ। ਦੇਖੋ, ਵੇਸਵਾ ਇੱਕ ਇਸਤਰੀ ਨੂੰ ਵੀ ਕਿਹਾ, ਵੇਸਵਾ ਇੱਕ ਸਾਡੀ ਸੋਚ ਵੀ ਹੈ। ਕੱਲੀ ਇਹ ਨਹੀਂ ਵੀ ਕੱਲੀ ਔਰਤ ਨੂੰ ਵੇਸਵਾ ਕਿਹਾ, ਨਹੀਂ। ਜਦੋਂ ਬੰਦਾ